Punjab cabinet ਦੀ ਅੱਜ ਹੋਵੇਗੀ ਅਹਿਮ ਬੈਠਕ। ਦੁਪਹਿਰ 12 ਵਜੇ ਚੰਡੀਗੜ੍ਹ 'ਚ ਸੀਐਮ ਰਿਹਾਇਸ਼ ਤੇ ਜੁਟਣਗੇ ਮੰਤਰੀ, ਕਈ ਫੈਸਲਿਆਂ ਤੇ ਲੱਗ ਸਕਦੀ ਹੈ ਮੋਹਰ। ਆਪਣੇ ਤੇ ਹਮਲੇ ਦੇ ਮਾਮਲੇ 'ਚ ਸੁਖਬੀਰ ਸਿੰਘ ਬਾਦਲ ਦੀ ਪਟੀਸ਼ਨ ਤੇ ਅੱਜ ਹਾਈ ਕੋਰਟ 'ਚ ਹੋਵੇਗੀ ਸੁਣਵਾਈ। ਐਨਆਈਏ ਜਾਂ ਸੀਬੀਆਈ ਤੋਂ ਜਾਂਚ ਕਰਾਉਣ ਦੀ ਹੈ ਮੰਗ। ਸੁਖਬੀਰ ਬਾਦਲ ਤੇ ਨਰਾਇਣ ਚੌੜਾ ਨੇ ਦਰਬਾਰ ਸਾਹਿਬ ਬਾਹਰ ਕੀਤਾ ਸੀ ਹਮਲਾ। ਅਕਾਲੀ ਆਗੂ ਬਿਕਰਮ ਮਜੀਠੀਆ ਦੀ ਜ਼ਮਾਨਤ ਪਟੀਸ਼ਨ ਤੇ ਮੋਹਾਲੀ ਕੋਰਟ 'ਚ ਸੁਣਵਾਈ ਅੱਜ। ਆਮਦਨ ਤੋਂ ਵੱਧ ਜਾਇਦਾਦ ਮਾਮਲੇ 'ਚ ਨਿਆਂਇਕ ਹਿਰਾਸਤ ਵਿੱਚ ਨੇ ਬਿਕਰਮ ਮਜੀਠੀਆ। ਪੰਜਾਬ ਦੇ ਗਵਰਨਰ ਗੁਲਾਬ ਚੰਦ ਕਟਾਰੀਆ ਨੂੰ ਪੀਜੀਆਈ ਦੇ ਵਿੱਚ ਮਿਲੀ ਛੁੱਟੀ। ਆਪਣੀ ਰਿਹਾਇਸ਼ ਦੇ ਵਿੱਚ ਅਚਾਨਕ ਡਿੱਗਣ ਦੇ ਕਾਰਨ ਲੱਗੀ ਸੀ ਸੱਟ। ਕੱਲ ਪੀਜੀਆਈ ਦੇ ਵਿੱਚ ਦਾਖਲ ਹੋਏ ਸਨ ਕਟਾਰੀਆ। ਹੁਸ਼ਿਆਰਪੁਰ ਦੇ ਦਸੂਹਾ ਦੇ ਵਿੱਚ ਬਾਈਕ ਸਵਾਰਾਂ ਦੀ ਗੁੰਡਾਗਰਦੀ, ਨਿੱਜੀ ਬੱਸ ਦੇ ਚਾਲਕ ਦੀ ਕੀਤੀ ਕੁੱਟਮਾਰ, ਬਚਾਉਣ ਦੇ ਲਈ ਆਏ ਪੁਲਿਸ ਕਰਮੀ ਤੇ ਹੋਰ ਸਵਾਰੀਆਂ ਤੇ ਵੀ ਕੀਤਾ ਹਮਲਾ। ਗੁਰਦਾਸਪੁਰ 'ਚ ਧਾਰੀਵਾਲ ਦੇ ਕ੍ਰਿਸ਼ਨਾ ਮੰਦਿਰ ਦੇ ਵਿੱਚ ਹੋਈ ਚੋਰੀ, ਕਰੀਬ 19 ਲੱਖ ਰੁਪਏ ਲੈ ਕੇ ਹੋਏ ਫਰਾਰ, ਸੀਸੀਟੀਵੀ ਦੇ ਵਿੱਚ ਕੈਦ ਹੋਈਆਂ ਤਸਵੀਰਾਂ। ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਗੜਗੱਜ ਨੇ ਨੰਨੇ ਫਤਿਹ ਸਿੰਘ ਨੂੰ ਕੀਤਾ ਸਨਮਾਨਿਤ। 4 ਸਾਲ ਦਾ ਫਤਿਹ ਗੱਤਕੇ ਦੇ ਦਿਖਾਉਂਦਾ ਹੈ ਜੌਹਰ। ਯੂਰਪ, ਸਿੰਗਾਪੁਰ ਸਣੇ ਕਈ ਦੇਸ਼ਾਂ ਦੇ ਵਿੱਚ ਕਰ ਚੁੱਕਿਆ ਕਰਤੱਵ। ਸਰਹਿੰਦ ਨਹਿਰ ਦੇ ਵਿੱਚ ਡਿੱਗੇ ਲੋਕਾਂ ਨੂੰ ਬਚਾਉਣ ਵਾਲੇ ਪੀਸੀਆਰ ਕਰਮਚਾਰੀਆਂ ਦੇ ਨਾਲ ਅੱਜ ਮੁਲਾਕਾਤ ਕਰਨਗੇ ਮੁੱਖ ਮੰਤਰੀ। ਬਹਾਦਰੀ ਦੀ ਮਿਸਾਲ ਪੇਸ਼ ਕਰਨ ਦੇ ਲਈ ਕਰਨਗੇ ਸਨਮਾਨ। ਪੀਸੀਆਰ ਨੇ ਨਹਿਰ ਦੇ ਵਿੱਚ ਡਿੱਗੀ ਕਾਰ ਦੇ ਵਿੱਚ ਸਵਾਰ 11 ਲੋਕਾਂ ਦੀ ਬਚਾਈ ਸੀ ਜਾਨ। ਸਾਰੇ ਦਰਸ਼ਕਾਂ ਦਾ Direct District ਦੇ ਵਿੱਚ ਸਵਾਗਤ ਹੈ, ਜਿਸ ਦੇ ਵਿੱਚ ਅਸੀਂ ਰੁਖ ਕਰਾਂਗੇ ਤੁਹਾਡੇ ਜ਼ਿਲ੍ਹੇ ਦੇ ਨਾਲ ਜੁੜੀ ਹੋਈ ਹਰ ਅਹਿਮ ਖਬਰ ਦਾ। ਤਾਂ ਰੁਖ ਕਰਦੇ ਹਾਂ, ਖਬਰਾਂ ਦਾ ਸਿਲਸਿਲਾ ਸ਼ੁਰੂ ਕਰਦੇ ਹਾਂ। ਹੁਸ਼ਿਆਰਪੁਰ ਦੇ ਦਸੂਹਾ ਦੇ ਵਿੱਚ ਗੁੰਡਾਗਰਦੀ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਬਾਈਕ ਤੇ ਸਵਾਰ ਹੋ ਕੇ ਆਏ ਕੁਝ ਹਥਿਆਰਬੰਦ ਬਦਮਾਸ਼ਾਂ ਨੇ ਨਿੱਜੀ ਬੱਸ ਦੇ ਵਿੱਚ ਹਮਲਾ ਕਰ ਦਿੱਤਾ। ਬੱਸ ਡਰਾਈਵਰ ਦੀ ਬੁਰੀ ਤਰ੍ਹਾਂ ਦੇ ਨਾਲ ਕੁੱਟਮਾਰ ਕੀਤੀ ਗਈ। ਡਰਾਈਵਰ ਨੂੰ ਬਚਾਉਣ ਆਈਆਂ ਸਵਾਰੀਆਂ ਤੇ ਵੀ ਹਮਲਾ ਕੀਤਾ ਗਿਆ। ਬੱਸ ਦੇ ਵਿੱਚ ਸਵਾਰ ਪੁਲਿਸ ਅਧਿਕਾਰੀ ਦੀ ਵਰਦੀ ਪਾੜ ਦਿੱਤੀ ਗਈ। ਇਸ ਤੋਂ ਇਲਾਵਾ ਬੱਸ ਦੀ ਵੀ ਭੰਨਤੋੜ ਕੀਤੀ ਗਈ।
ਕਮ ਤੋਂ ਕਮ 15-20 ਬੰਦੇ ਨੇ, ਅਸੀਂ ਖਾਲੀ ਤੁਰੇ ਦੇ।
ਹਾਂ, ਤੁਹਾਡੀ ਵੀ ਵਰਦੀ ਪਾੜਤੀ ਕਹਿੰਦੇ।
ਬਿਲਕੁਲ ਬਿਲਕੁਲ। ਮੈਂ ਯੂਪੀ ਬਿਹਾਰ ਥੋੜਾ ਸਮਝਦਾ, ਮੈਂ ਪੰਜਾਬ 'ਚ ਮੇਰੀ 35 ਸਾਲ ਨੌਕਰੀ ਹੋ ਗਈ ਜੀ ਪੰਜਾਬ ਪੁਲਿਸ 'ਚ। ਮੈਂ ਦੇਖਣ ਡਿਆ ਵੀ ਮੈਂ ਤਾਂ ਹੈਰਾਨ ਹਾਂ ਵੀ ਇਹ ਕਿਹੜਾ ਕੰਮ ਹੋ ਗਿਆ ਮੇਰੇ ਨਾਲ ਪਹਿਲੀ ਵਾਰੀ। ਸ਼ਰੇਆਮ ਅਸੀਂ ਵਰਦੀਆਂ ਪਾ ਕੇ ਤੁਰੀਦਾ, ਚਾਹੇ ਜੋ ਵੀ ਹੈ, ਇਦਾਂ ਥੋੜੀ ਹੁੰਦੀ ਹੈ।
ਠੀਕ।
ਅਜੇ ਕੋਈ ਨਹੀਂ, ਮੈਂ ਬਾਜਵਾ ਪੰਪ ਤੋਂ ਚੜਿਆ ਇਹਨਾਂ ਨਾਲ, ਠੀਕ ਹੈ ਜੀ, ਤੇ ਇਹਨਾਂ ਨੇ ਬੇਨਿਆਰੀ ਕੀਤੀ।
ਹਾਂ।
ਅਸੀਂ ਇਹਨਾਂ ਨੂੰ ਇਹ ਬੜਾ ਪੁੱਛਿਆ ਕਿ ਭਾਜੀ ਕੀ ਗੱਲ ਹੋਈ, ਕੀ ਗੱਲ ਹੋਈ, ਕੀ ਗੱਲ ਹੋਈ?
ਹੂੰ
ਇਹਨਾਂ ਨੇ ਕੋਈ ਨਹੀਂ, ਇਹਨਾਂ ਨੇ ਤਾਂ ਕੰਮ ਬੀਜੀ ਕੀਤੀ ਹੈ।
ਇਹ ਕਿੰਨੇ ਬੰਦੇ ਸੀਗੇ ਜਿਹੜੇ ਹਥਿਆਰ ਲੈ ਕੇ ਆਏ ਸੀ?
ਇਹ ਭਾਈ 16-17 ਬੰਦੇ ਸੀ।
ਹਥਿਆਰ ਵੀ ਸੀਗੇ ਉਹਨਾਂ ਕੋਲ?
ਹਥਿਆਰ ਕੋਈ ਨਹੀਂ, ਬਸ ਇਹਨਾਂ ਕੋਲ ਸੀਗਾ ਉਹ ਗੰਡਾਸਾ ਜਿਹਾ ਉਹ ਸੀਗਾ ਤੇ ਨਾਲ ਉਹ ਡੰਡੇ ਡੁੰਡੇ ਸੀਗੇ।
ਅੱਛਾ, ਸਿਰਫ ਸਵਾਰੀਆਂ ਤੇ ਡਰਾਈਵਰ ਤੇ ਹਮਲਾ ਕੀਤਾ, ਹੋਰ ਵੀ ਲੋਕਾਂ ਤੇ ਕੀਤਾ?
ਹਾਂਜੀ ਹਾਂਜੀ, ਬਸ ਡਰਾਈਵਰ ਤੇ ਤੇ ਸਵਾਰੀਆਂ ਤੇ ਹਮਲਾ ਹੋਇਆ।
ਬਟਾਲਾ 'ਚ ਕਾਦੀਆਂ ਜਾ ਰਹੀ ਇੱਕ ਨਿੱਜੀ ਸਕੂਲ ਦੀ ਬੱਸ ਪਲਟ ਗਈ। ਬਾਰਿਸ਼ ਹੋਣ ਦੇ ਕਾਰਨ ਸੜਕ ਦੀ ਹਾਲਤ ਖਰਾਬ ਸੀ ਤੇ ਜਦੋਂ ਡਰਾਈਵਰ ਨੇ ਕੱਚੇ ਰਸਤੇ ਬੱਸ ਉਤਾਰੀ ਤਾਂ ਸੰਤੁਲਨ ਵਿਗੜਨ ਤੇ ਇਹ ਖੇਤਾਂ ਦੇ ਵਿੱਚ ਜਾ ਪਲਟੀ। ਬੱਸ ਦੇ ਵਿੱਚ 20 ਤੋਂ 25 ਦੇ ਕਰੀਬ ਵਿਦਿਆਰਥੀ ਸੀ, ਜਿਨ੍ਹਾਂ ਦੇ ਵਿੱਚੋਂ ਕਈਆਂ ਦੇ ਸੱਟਾਂ ਲੱਗੀਆਂ ਨੇ।
ਕਲਾਂ। ਇਹ ਜੋ ਹਾਦਸਾ ਹੋਇਆ ਹੈ, ਐਕਸੈਲਸੀਅਰ ਸਕੂਲ ਬਟਾਲਾ ਦੀ ਬੱਸ ਸੀਗੀ। ਇਹ ਅਣਜਾਣ ਸੀ ਡਰਾਈਵਰ, ਇਹ ਰਸਤੇ ਕਦੇ ਬੱਸ ਨਹੀਂ ਆਈ। ਇਹ ਰਸਤਾ ਛੋਟਾ ਸੀ, ਅੱਗੇ ਰਸ਼ ਹੋਣ ਦੇ ਕਰਕੇ ਉਹਨੇ ਵਿਚਾਰੇ ਨੇ ਇਧਰੋਂ ਦੀ ਪਾ ਲਈ। ਉਹਦੀ ਅਣਗਹਿਲੀ ਵੀ ਕਹਿ ਲਓ ਜਾਂ ਪਹਿਲੀ ਵਾਰੀ ਉਹ ਇਸ ਰਸਤੇ ਬੱਸ ਆਈ ਆ, ਇਸ ਵਜ੍ਹਾ ਦੇ ਨਾਲ ਇਹ ਐਕਸੀਡੈਂਟ ਹੋਇਆ। ਇਹਦੇ ਵਿੱਚ ਮੇਰੇ ਆਉਣ ਤੋਂ ਪਹਿਲਾਂ ਬੱਚੇ ਕੱਢ ਲਏ ਗਏ ਆ, ਤਕਰੀਬਨ ਕੋਈ 10, 15, 20 ਦੇ ਲਾਗੇ ਬੱਚੇ ਕਹਿੰਦੇ ਹੈਗੇ ਸੀਗੇ। ਸੱਟਾਂ ਦਾ ਕੁਝ ਕਹਿੰਦੇ ਲੱਗੀਆਂ, ਕੁਝ ਕਹਿੰਦੇ ਵੀ ਨਹੀਂ ਲੱਗੀਆਂ, ਜੇ ਕੁਝ ਪੱਕਾ ਨਹੀਂ ਜੇ ਕਹਿ ਸਕਦੇ। ਇੱਕ ਦੋ ਬੱਚੇ ਦੇ ਸ਼ਾਇਦ ਲੱਗੀ ਸੱਟ। ਇਹ ਐਕਸੈਲਸੀਅਰ।
ਪਹਾੜਾਂ 'ਚ ਲਗਾਤਾਰ ਪੈ ਰਹੇ ਮੀਂਹ ਦੇ ਕਾਰਨ ਮੈਦਾਨੀ ਇਲਾਕਿਆਂ ਦੇ ਵਿੱਚ ਵੀ ਹੜ੍ਹਾਂ ਵਰਗਾ ਖਤਰਾ ਬਣਿਆ ਹੋਇਆ। ਫਿਰੋਜ਼ਪੁਰ ਦੇ ਵਿੱਚ ਸਤਲੁਜ ਤੇ ਬਿਆਸ ਦਰਿਆ ਦੇ ਵਿੱਚ ਪਾਣੀ ਦਾ ਪੱਧਰ ਵਾਧਾ ਹੋਇਆ ਦਿਖਾਈ ਦੇ ਰਿਹਾ ਹੈ। ਪਾਕਿਸਤਾਨ ਨੂੰ ਪਾਣੀ ਨਹੀਂ ਛੱਡਿਆ ਜਾ ਰਿਹਾ, ਜਿਸ ਦੇ ਕਾਰਨ ਦਰਿਆ ਕੰਢੇ ਪਿੰਡਾਂ ਦੇ ਲੋਕਾਂ ਨੂੰ ਡਰ ਸਤਾ ਰਿਹਾ। ਕਿਸਾਨਾਂ ਨੇ ਵੀ ਫਸਲ ਦਾ ਨੁਕਸਾਨ ਹੋਣ ਦਾ ਖਦਸ਼ਾ ਜਤਾਇਆ।
ਤਕਰੀਬਨ 1950 ਕਿਊਸਿਕ ਪਾਣੀ ਛੱਡਿਆ ਗਿਆ ਹੁਸੈਨੀਵਾਲਾ ਲਈ, ਜਿਸ ਤੋਂ ਅਸੀਂ ਦੋ ਨਹਿਰਾਂ ਫੀਡ ਕਰ ਰਹੇ ਨੇ, ਗੰਗ ਕਨਾਲ ਤੇ ਈਸਟਰਨ ਕਨਾਲ। ਤੇ ਗੰਗ ਕਨਾਲ 'ਚ 600 ਕਿਊਸਿਕ ਜਾ ਰਹੇ ਹੈ ਤੇ ਈਸਟਰਨ 'ਚ 1350 ਕਿਊਸਿਕ ਫੀਡ ਕਰ ਰਹੇ ਹਾਂ। ਪਾਣੀ ਹਰੀਕੇ ਹੈਡਵਰਕਸ ਆਉਂਦਾ ਹੈ ਤੇ ਉਸ ਤੋਂ ਬਾਅਦ ਉਹ ਜਿੰਨਾ ਕੁ ਸਾਨੂੰ ਡਿਮਾਂਡ ਹੈ ਦੋਨੋਂ ਨਹਿਰਾਂ ਲਈ ਉਸ ਆਪਣੇ ਹੁਸੈਨੀਵਾਲਾ ਹੈਡ ਆਉਂਦਾ ਤੇ ਅਸੀਂ ਅੱਗੇ ਦੋਨੋਂ ਨਹਿਰਾਂ ਫੀਡ ਕਰ ਦਿੰਦੇ ਹਾਂ। ਹੁਣ ਲੈਵਲ ਤੇ ਇੱਥੇ ਜਿਹੜਾ ਸਾਨੂੰ ਨਹਿਰਾਂ ਫੀਡ ਕਰਨ ਲਈ ਮੇਨਟੇਨ ਕਰਨਾ ਸੀ, ਉਹ ਮੇਨਟੇਨ ਰੱਖਦੇ ਹੀ ਹੈ। 648 50 ਸਾਡਾ ਮਿਨੀਮਮ ਬੌਂਡ ਲੈਵਲ ਹੈ, ਉਹਨਾਂ ਸਾਡਾ ਮੇਨਟੇਨ ਰਹਿੰਦਾ।
land pooling ਨੀਤੀ ਤੇ ਆਪ ਦੇ ਪੰਜਾਬ ਪ੍ਰਧਾਨ ਅਮਨ ਅਰੋੜਾ ਵੱਲੋਂ ਪੰਜਾਬ ਸਰਕਾਰ ਦਾ ਬਚਾਅ ਕੀਤਾ ਗਿਆ। ਨੀਤੀ ਬਾਰੇ ਜਾਣਕਾਰੀ ਦਿੰਦੇ ਹੋਏ ਅਮਨ ਅਰੋੜਾ ਨੇ ਕਿਹਾ ਕਿ ਇਸ ਦੇ ਨਾਲ ਅਣਅਧਿਕਾਰਿਤ ਕਲੋਨੀਆਂ ਤੇ ਰੋਕ ਲੱਗੇਗੀ। ਨਾਲ ਹੀ ਅਰੋੜਾ ਵੱਲੋਂ ਵਿਰੋਧੀਆਂ ਵੱਲੋਂ ਚੁੱਕੇ ਜਾ ਰਹੇ ਸਵਾਲਾਂ ਤੇ ਤਿੱਖੇ ਵਾਰ ਕਰਦਿਆਂ ਕਿਹਾ ਕਿ ਜ਼ਮੀਨ ਅਕਵਾਇਰ ਕਰਨ ਤੇ ਕੁਝ ਲੋਕ ਸਿਆਸਤ ਕਰ ਰਹੇ ਨੇ। ਸਾਡੀ ਪਾਲਿਸੀ ਲੋਕ ਹਿੱਤ ਵਿੱਚ ਹੈ, ਜ਼ਮੀਨ ਦੀ ਖਰੀਦ ਵੇਚ ਤੇ ਕੋਈ ਵੀ ਰੋਕ ਨਹੀਂ ਹੋਵੇਗੀ।
ਕਿ ਉਹ ਸਾਰਿਆਂ ਦੀ ਭਾਈਵਾਲੀ ਦੇ ਨਾਲ ਉਹਨੂੰ ਸਾਂਝੇ ਤੌਰ ਦੇ ਉੱਪਰ ਡਿਵੈਲਪ ਕੀਤਾ ਜਾਵੇ। ਇਹਨਾਂ ਸਾਰੀਆਂ ਨੋਟੀਫਿਕੇਸ਼ਨਸ ਦੇ ਵਿੱਚ, ਸਾਰਿਆਂ ਮਾਸਟਰ ਪਲਾਨਸ ਦੇ ਵਿੱਚ ਉਸ ਸਮੇਂ ਦੀਆਂ ਸਰਕਾਰਾਂ ਨੇ ਇਹਨਾਂ ਨੂੰ ਆਲਰੇਡੀ ਰੈਜ਼ੀਡੈਂਸ਼ੀਅਲ ਜ਼ੋਨਸ ਨੇ ਜਿਹੜੇ ਉਹ ਡਿਕਲੇਅਰ ਕਰ ਦਿੱਤਾ।
ਬਿਲਡਿੰਗ ਨਿਯਮਾਂ ਨੂੰ ਲੈ ਕੇ ਸੂਬਾ ਸਰਕਾਰ ਦੇ ਵੱਲੋਂ ਨਵੀਂ ਪਹਿਲ ਕੀਤੀ ਗਈ ਹੈ। ਕੈਬਨਿਟ ਮੰਤਰੀ ਹਰਦੀਪ ਸਿੰਘ ਮੁੰਡੀਆਂ ਦੇ ਮੁਤਾਬਿਕ ਬਿਲਡਿੰਗ ਉਸਾਰੀ ਨੂੰ ਲੈ ਕੇ ਲੋਕਾਂ ਦੀ ਰਾਏ ਲਈ ਜਾਵੇਗੀ, ਜਿਨ੍ਹਾਂ ਦੇ ਸੁਝਾਅ 30 ਦਿਨਾਂ ਦੇ ਅੰਦਰ ਆਨਲਾਈਨ ਪੋਰਟਲ ਦੇ ਰਾਹੀਂ ਲਏ ਜਾਣਗੇ, ਜਿਸ ਦਾ ਮਕਸਦ ਉਸਾਰੀ ਦੌਰਾਨ ਆਉਂਦੀਆਂ ਮੁਸ਼ਕਲਾਂ ਨੂੰ ਦੂਰ ਕਰਨਾ ਹੈ।
ਸਰਲ ਨਿਯਮ ਵਿੱਚ ਛੋਟ, ਜਿਵੇਂ ਕਿ ਫਲੋਰ ਏਰੀਆ ਰੇਸ਼ੋ, FAR ਅਤੇ ਗਰਾਊਂਡ ਕਵਰੇਜ ਜਿਹੜੀ ਵਧਾਈ ਗਈ ਹੈ। ਗ੍ਰੀਨ ਬਿਲਡਿੰਗਾਂ ਨੂੰ ਪ੍ਰੋਤਸਾਹਿਤ ਕਰਨਾ, ਗ੍ਰੀਨ ਬਿਲਡਿੰਗਾਂ ਬਣਾਉਣ ਵਾਲੇ ਡਿਵੈਲਪਰਾਂ ਨੂੰ ਪ੍ਰੋਤਸਾਹਿਤ ਕੀਤਾ ਜਾਵੇਗਾ। ਈਜ਼ ਆਫ ਡੂਇੰਗ ਬਿਜ਼ਨਸ, ਸੁਚਾਰੂ ਪ੍ਰਕਿਰਿਆਵਾਂ ਨਿਵੇਸ਼ ਨੂੰ ਆਕਰਸ਼ਿਤ ਕਰਨਗੀਆਂ ਤੇ ਆਰਥਿਕ ਵਿਕਾਸ ਨੂੰ ਉਤਸ਼ਾਹਿਤ ਜਿਹੜੀਆਂ ਕਰਨਗੀਆਂ।
ਗੁਰਦਾਸਪੁਰ 'ਚ ਚੋਰਾਂ ਨੇ ਕ੍ਰਿਸ਼ਨਾ ਮੰਦਰ ਨੂੰ ਨਿਸ਼ਾਨਾ ਬਣਾਇਆ। ਧਾਰੀਵਾਲ ਕਲੋਨੀ ਦੇ ਵਿੱਚ ਦਿਨ ਦਿਹਾੜੇ ਇਹਨਾਂ ਚੋਰਾਂ ਨੇ ਮੰਦਰ ਨੂੰ ਸੇਂਧ ਲਗਾਉਂਦਿਆਂ 19 ਲੱਖ ਦੀ ਚੋਰੀ ਨੂੰ ਅੰਜਾਮ ਦਿੱਤਾ ਹੈ। ਮੰਦਰ ਦੇ ਪੁਜਾਰੀ ਗੁਰਦਾਸਪੁਰ ਗਏ ਹੋਏ ਸਨ। ਚੋਰ ਸੀਸੀਟੀਵੀ ਦੇ DVR ਵੀ ਆਪਣੇ ਨਾਲ ਲੈ ਗਏ।
ਸਾਨੂੰ ਪਤਾ ਲੱਗਾ ਕਿ ਅੱਜ ਕ੍ਰਿਸ਼ਨਾ ਮੰਦਿਰ ਧਾਰੀਵਾਲ 'ਚ 20 ਲੱਖ ਰੁਪਏ ਦੀ ਚੋਰੀ ਹੋਈ ਆ। ਮੈਂ ਬੜੀ ਮੰਦਭਾਗੀ ਘਟਨਾ ਹੋਈ ਆ। ਮੈਂ SSP ਸਾਹਿਬ ਸਾਡੇ ਬਹੁਤ ਹੀ ਵਧੀਆ ਨੇ, ਉਹਨਾਂ ਦੇ ਅੱਗੇ ਬੇਨਤੀ ਕਰਾਂਗਾ ਕਿ ਇਸ ਚੋਰੀ ਨੂੰ ਜਲਦੀ ਤੋਂ ਜਲਦੀ ਫੜ ਕੇ ਚੋਰਾਂ ਨੂੰ ਅੰਦਰ ਦਿੱਤਾ ਜਾਏ, ਕਿਉਂਕਿ ਹੁਣ ਪਤਾ ਲੱਗਾ ਕਿ DVR ਸਭ ਕੁਝ CCTV ਕੈਮਰੇ ਵੈਸੇ ਲੱਗੇ ਦੇ ਸੀਗੇ, ਉਹ DVR ਵੀ ਨਾਲ ਲੈ ਗਏ ਆ। ਕਿ ਇਹ ਸਾਡੀ ਇਹ ਮੰਦਿਰ 'ਚ, ਕ੍ਰਿਸ਼ਨਾ ਮੰਦਿਰ 'ਚ ਬਹੁਤ ਆਸਥਾ ਵਾ, ਸਾਰੇ ਧਾਰੀਵਾਲ ਨਿਵਾਸੀ ਇੱਥੇ ਮੱਥਾ ਟੇਕਦੇ ਨੇ। ਇਸ ਕਰਕੇ ਅਸੀਂ ਕਹਿੰਦੇ ਹਾਂ ਕਿ ਰੌਲਾ ਨਾ ਪਏ। ਅਸੀਂ ਪੁਲਿਸ ਪ੍ਰਸ਼ਾਸਨ ਅੱਗੇ ਬੇਨਤੀ ਕਰਾਂਗੇ ਇਸ ਚੋਰਾਂ ਨੂੰ ਫੜ ਕੇ ਜਲਦੀ ਤੋਂ ਜਲਦੀ ਜੇਲ੍ਹ 'ਚ ਦਿੱਤਾ ਜਾਏ।
ਬਟਾਲਾ ਦੇ ਪਿੰਡ ਖਤੀਬਾ ਦੇ ਵਿੱਚ ਐਕਸਾਈਜ਼ ਵਿਭਾਗ ਦੀ ਟੀਮ ਨੇ ਛਾਪਾ ਮਾਰਿਆ, ਜਿਸ ਦੌਰਾਨ ਸਰਕਾਰੀ ਸਕੂਲ ਦੀ ਛੱਤ ਤੋਂ ਲਾਹਣ ਬਰਾਮਦ ਕੀਤੀ ਗਈ। ਪ੍ਰਾਇਮਰੀ ਸਕੂਲ ਦੀ ਛੱਤ ਤੇ ਸ਼ਰਾਬ ਦਾ ਡਰਮ ਬਰਾਮਦ ਕੀਤਾ ਗਿਆ। ਉੱਥੇ ਹੀ ਪਿੰਡ ਦੀਆਂ ਕਈ ਹੋਰ ਸ਼ੱਕੀ ਥਾਵਾਂ ਤੋਂ ਵੀ ਦੇਸੀ ਸ਼ਰਾਬ ਬਰਾਮਦ ਕੀਤੀ ਗਈ। ਪੁਲਿਸ ਨੇ ਅਣਪਛਾਤਿਆਂ ਦੇ ਖਿਲਾਫ ਕੇਸ ਦਰਜ ਕਰ ਲਿਆ।
ਅੱਜ ਸਾਨੂੰ ਸੀਕ੍ਰੇਟ ਇਨਫੋਰਮੇਸ਼ਨ ਮਿਲੀ ਸੀ ਕਿ ਪਿੰਡ ਖਤੀਬ ਦੇ ਵਿੱਚ ਨਜਾਇਜ਼ ਅਲਕੋਹਲ ਮਿਲੀ ਹੈ ਤੇ ਲਾਹਨ ਮਿਲੀ ਹੈ, ਜਿਹਦੇ ਅਸੀਂ ਜਾ ਕੇ ਮਤਲਬ ਰਿਕਵਰੀ ਕੀਤੀ ਹੈ। ਲਾਹਨ ਦੀ ਜਿਹੜੀ ਸਰਕਾਰੀ ਪ੍ਰਾਇਮਰੀ ਸਕੂਲ ਦੀ ਛੱਤ ਤੋਂ ਵੀ ਸਾਨੂੰ 60 ਲੀਟਰ ਦੇ ਕਰੀਬ ਲਾਹਨ ਬਰਾਮਦ ਹੋਈ ਹੈ ਤੇ ਇੱਕ ਪਿੰਡ ਖਤੀਬ ਦੇ ਇੱਕ ਖਾਲੀ ਪਲਾਟ ਦੇ ਵਿੱਚ ਜਿੱਥੇ ਭੰਗ ਵਗੈਰਾ ਦੀ ਝਾੜੀ ਜੜੀ ਬੂਟੀਆਂ ਸੀ ਉੱਗੀਆਂ ਸੀਗੀਆਂ, ਉੱਥੇ 20 ਕੁ ਲੀਟਰ 25 ਲੀਟਰ ਦਾ ਸਾਨੂੰ ਜਿਹੜਾ ਪਲਾਸਟਿਕ ਦਾ can ਪ੍ਰਾਪਤ ਹੋਇਆ, ਜਿਹਦੇ 'ਚ ਅਲਕੋਹਲ ਪਾਈ ਗਈ ਹੈ।
ਸੰਗਰੂਰ ਦੇ ਪਿੰਡ ਸੋਹੀਆਂ ਕਲਾਂ ਦੇ ਨੌਜਵਾਨ ਦੀ ਕੈਨੇਡਾ ਦੇ ਵਿੱਚ ਮੌਤ ਹੋ ਗਈ ਹੈ। 27 ਸਾਲਾ ਅਭਿਸ਼ੇਕ ਦੀ ਦਿਲ ਦਾ ਦੌਰਾ ਪੈਣ ਦੇ ਕਾਰਨ ਜਾਨ ਗਈ ਹੈ, ਜਿਸ ਦੇ ਨਾਲ ਪਿੰਡ ਦੇ ਵਿੱਚ ਮਾਤਮ ਪਸਰ ਗਿਆ। ਨੌਜਵਾਨ ਸੁਨਹਿਰੇ ਭਵਿੱਖ ਦੇ ਲਈ 2017 ਨੂੰ ਕੈਨੇਡਾ ਗਿਆ ਸੀ। ਮ੍ਰਿਤਕ ਪਰਿਵਾਰ ਦਾ ਇਕਲੌਤਾ ਪੁੱਤਰ ਸੀ। ਪਰਿਵਾਰ ਨੇ ਮ੍ਰਿਤਕ ਦੇਹ ਨੂੰ ਪੰਜਾਬ ਲਿਆਉਣ ਦੇ ਲਈ ਸਰਕਾਰ ਤੋਂ ਮਦਦ ਦੀ ਗੁਹਾਰ ਲਗਾਈ ਹੈ।
PR ਸੀਗਾ, 7 ਸਾਲ ਹੋ ਗਏ ਨੂੰ ਕੈਨੇਡਾ, 6-7 ਸਾਲ ਤਕਰੀਬਨ ਕੈਨੇਡਾ ਗਏ ਨੂੰ। PR ਵੀ ਸੀਗਾ ਉੱਥੇ।
ਕਿੰਨੀ ਕੁ ਉਮਰ ਸੀ?
ਉਮਰ 27-28 ਸਾਲ ਹੀ ਹੋਊਗੀ ਤਕਰੀਬਨ ਉਹਨਾਂ ਬਸ।
ਪਰਿਵਾਰ ਦੇ ਵਿੱਚ ਕਿੰਨੇ ਕੁ ਭੈਣ ਭਾਈ ਸੀ ਇਹ?
ਦੋ ਹੀ- ਪਰਿਵਾਰ 'ਚ ਦੋ ਹੀ ਭੈਣ ਭਾਈ ਨੇ ਇਹ।
ਇਕੱਲੇ ਮੁੰਡਾ ਸੀ?
ਇਕੱਲਾ ਹੀ ਮੁੰਡਾ ਸੀਗਾ ਜੀ।
ਕੀ ਮੰਗ ਕਰਦੇ ਹੋ ਸਰਕਾਰ ਤੇ ਪ੍ਰਸ਼ਾਸਨ?
ਅਸੀਂ ਤਾਂ ਸਰਕਾਰ ਤੋਂ ਹੀ ਮੰਗ ਕਰਦੇ ਹਾਂ ਵੀ ਉਹਦੀ ਡੈੱਡ ਬੋਡੀ ਲਿਆਂਦੀ ਜਾਵੇ, ਉਹਨਾਂ ਦੀ ਮਦਦ ਕੀਤੀ ਜਾਵੇ, ਗਰੀਬ ਬੰਦੇ ਨੇ।
ਅੰਮ੍ਰਿਤਸਰ ਦੇ ਕੰਪਨੀ ਬਾਗ ਦੇ ਨੇੜੇ ਐਨਕਾਊਂਟਰ ਹੋਇਆ, ਜਿੱਥੇ ਕਈ ਸੰਗੀਨ ਮਾਮਲਿਆਂ ਦੇ ਵਿੱਚ ਲੋੜੀਂਦੇ ਦੋ ਮੁਲਜ਼ਮਾਂ ਨੂੰ ਪੁਲਿਸ ਟੀਮ ਜਦੋਂ ਕਾਬੂ ਕਰਨ ਪਹੁੰਚੀ ਤਾਂ ਇੱਕ ਮੁਲਜ਼ਮ ਨੇ ਪੁਲਿਸ ਕਰਮੀ ਦੀ ਰਿਵਾਲਵਰ ਖੋਹਣ ਦੀ ਕੋਸ਼ਿਸ਼ ਕੀਤੀ। ਸੈਲਫ ਡਿਫੈਂਸ ਦੇ ਵਿੱਚ ਪੁਲਿਸ ਨੇ ਮੁਲਜ਼ਮ ਦੇ ਪੈਰ ਤੇ ਗੋਲੀ ਚਲਾ ਦਿੱਤੀ। ਦੱਸ ਦਈਏ ਕਿ ਜ਼ਖਮੀ ਮੁਲਜ਼ਮ ਹਰਪ੍ਰੀਤ ਤੇ ਸਿਮਰਨ ਨੂੰ ਰੰਗਦਾਰੀ ਮੰਗਣ ਦੇ ਮਾਮਲੇ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ, ਜਿਸ ਦੇ ਚਾਰ ਸਾਥੀ ਪਹਿਲਾਂ ਹੀ ਪੁਲਿਸ ਗ੍ਰਿਫਤ ਵਿੱਚ ਨੇ।
जुलाई को हमने केस रजिस्टर किया इसी सिलसिले में। तो इनका ये जो पहचान हुई है, अमनदीप है एक, वो दोनों एक ही गांव के, अमनदीप और सिमरतपाल, ये मेहता एरिया अमृतसर रूरल के रहने वाले हैं।
ਧੂਰੀ 'ਚ ਪੁਲਿਸ ਤੇ ਸਿਹਤ ਵਿਭਾਗ ਦੀ ਟੀਮ ਨੇ ਇੱਕ ਨਸ਼ਾ ਛਡਾਊ ਕੇਂਦਰ ਦੇ ਵਿੱਚ ਰੇਡ ਕਰ ਸੈਂਟਰ ਨੂੰ ਸੀਲ ਕਰ ਦਿੱਤਾ। ਪੁਲਿਸ ਨੂੰ ਇਸ ਨਸ਼ਾ ਛਡਾਊ ਕੇਂਦਰ ਦੇ ਵਿੱਚ ਮਰੀਜ਼ਾਂ ਦੇ ਨਾਲ ਕੁੱਟਮਾਰ ਦੀ ਸ਼ਿਕਾਇਤ ਮਿਲੀ ਸੀ, ਜਿਸ ਦੇ ਆਧਾਰ ਤੇ ਇਹ ਕਾਰਵਾਈ ਕੀਤੀ ਗਈ ਹੈ। ਦੱਸ ਦਈਏ ਕਿ 2023 ਦੇ ਵਿੱਚ ਵੀ ਇਸ ਪ੍ਰਾਈਵੇਟ ਨਸ਼ਾ ਛਡਾਊ ਕੇਂਦਰ ਨੂੰ ਸਿਹਤ ਮਹਿਕਮੇ ਵੱਲੋਂ ਸੀਲ ਕੀਤਾ ਗਿਆ ਸੀ, ਫਿਰ ਵੀ ਇਹ ਸੈਂਟਰ ਬਿਨਾਂ ਲਾਇਸੈਂਸ ਤੋਂ ਚਲਾ ਰਹੇ ਸੀ।
ਰੇਡ ਕੀਤੀ ਸੀਗੀ। ਇਹਦੇ ਵਿੱਚ ਕੁਝ ਪੇਸ਼ੈਂਟ ਪਾਏ ਗਏ ਸੀਗੇ ਤੇ ਰਿਗਾਰਡਿੰਗ ਮੈਡੀਸਨ ਜਿਹੜੀ ਹੈਗੀ ਅਸੀਂ ਦੇਖੀ, ਬਟ ਕੋਈ ਵੀ NDPS related medicine ਨਹੀਂ ਮਿਲੀ। ਜਨਰਲ ਦੀਆਂ ਮੈਡੀਸਨ ਸੀਗੀਆਂ, ਦੋ ਚਾਰ ਸਟ੍ਰਿਪ BP ਦੀਆਂ ਤੇ MR ਵਗੈਰਾ, ਤੇ ਕੁਝ ਜਿਹੜੀਆਂ ਹੈਗੀਆਂ ਪੇਸ਼ੈਂਟ ਜਿਹੜੇ ਉਹਨਾਂ ਦੇ ਘਰ ਦੇ ਲੈ ਕੇ ਗਏ ਹੈਗੇ ਆ, ਉਹਨਾਂ ਨੂੰ ਉਹਨਾਂ ਦੇ ਨਾਲ ਉਹਨਾਂ ਦੀ ਮੈਡੀਸਨ ਦੇ ਦਿੱਤੀਆਂ ਗਈਆਂ। ਕੋਈ ਰਿਕਵਰੀ ਨਹੀਂ ਹੋਈ NDPS related medicine ਦੀ।
ਜਲੰਧਰ ਪੁਲਿਸ ਨੇ ਹਰਦਿਆਲ ਨਗਰ ਦੇ ਵਿੱਚ ਨਸ਼ਾ ਤਸਕਰ ਵਿਜੇ ਕੁਮਾਰ ਉਰਫ ਲੱਡੂ ਦੇ ਘਰ ਬੁਲਡੋਜ਼ਰ ਐਕਸ਼ਨ ਕੀਤਾ। ਤਸਕਰ ਦੇ ਖਿਲਾਫ NDPS ਦੇ ਕਰੀਬ 20 ਮਾਮਲੇ ਦਰਜ ਸਨ ਕਿ ਪੁਲਿਸ ਨੇ ਨਗਰ ਨਿਗਮ ਦੇ ਸਹਿਯੋਗ ਦੇ ਨਾਲ ਘਰ ਤੇ ਪੀਲਾ ਪੰਜਾ ਚਲਾਇਆ ਤੇ ਕੁਝ ਮਿੰਟਾਂ ਦੇ ਵਿੱਚ ਘਰ ਨੂੰ ਢਹਿ ਢੇਰੀ ਕਰ ਦਿੱਤਾ ਗਿਆ।
ਲੱਡੂ ਇੱਕ ਨੋਟੋਰੀਅਸ ਡਰੱਗ ਪੈਡਲਰ ਹੈਗੇ ਸੀ, ਜਿਨ੍ਹਾਂ ਤੇ 20 ਮੁਕੱਦਮੇ ਦਰਜ ਨੇ ਔਰ ਉਹਨਾਂ ਦੇ ਵੱਲੋਂ ਇਲੀਗਲ ਕੰਸਟਰਕਸ਼ਨ ਕੀਤੀ ਹੋਈ ਸੀ, ਜਿਹਨੂੰ ਸਾਡੀ ਕਾਰਪੋਰੇਸ਼ਨ ਨੇ ਢਾਇਆ। ਅਸੀਂ ਉਹਨਾਂ ਦੀ ਹੈਲਪ ਵਾਸਤੇ ਇੱਥੇ ਆਏ, ਮੇਨਟੇਨ ਲਾਅ ਐਂਡ ਆਰਡਰ। ਪਰ ਇਹ ਫੈਮਿਲੀ ਸਾਰੀ ਦੀ ਸਾਰੀ ਨੋਟੋਰੀਅਸ ਹੈ ਜੀ। ਇਹ ਯੁੱਧ ਨਸ਼ਾ ਵਿਰੁੱਧ ਜੋ ਸੀਐਮ ਸਾਹਿਬ ਨੇ ਚਲਾਇਆ ਹੋਇਆ, ਉਹਦੇ ਤਹਿਤ ਇਹਦੀ ਵਾਈਫ ਵੀ ਅੰਦਰ ਹੈਗੀ ਹੈ ਜੀ।
ਮੋਗਾ 'ਚ ਬਾਘਾ ਪੁਰਾਣਾ ਪੁਲਿਸ ਨੇ ਤਸਕਰ ਦੇ ਖਿਲਾਫ ਵੱਡੀ ਕਾਰਵਾਈ ਕੀਤੀ ਹੈ, ਜਿਸ ਦੇ ਤਹਿਤ ਪ੍ਰਸ਼ਾਸਨ ਨੇ ਤਹਿਸੀਲਦਾਰ ਦੀ ਮੌਜੂਦਗੀ ਦੇ ਵਿੱਚ ਮਹਿਲਾ ਤਸਕਰ ਰਜਨੀ ਬਾਲਾ ਦੀ ਕੋਠੀ ਫਰੀਜ਼ ਕੀਤੀ ਹੈ, ਜਿਸ ਨੂੰ ਹੁਣ ਪ੍ਰਸ਼ਾਸਨ ਨਿਲਾਮੀ ਦੇ ਵਿੱਚ ਵੇਚੇਗਾ। ਦੱਸ ਦਈਏ ਕਿ ਮਹਿਲਾ ਨੂੰ ਹੈਰੋਇਨ ਸਮੇਤ ਗ੍ਰਿਫਤਾਰ ਕੀਤਾ ਗਿਆ ਸੀ, ਜਿਸ ਦੀ ਇੱਕ ਹੋਰ ਕੋਠੀ ਤੇ ਆਈ 20 ਕਾਰ 2022 ਦੇ ਵਿੱਚ ਪਹਿਲਾਂ ਹੀ ਫਰੀਜ਼ ਕੀਤੀ ਜਾ ਚੁੱਕੀ ਹੈ।
ਇਹ ਕੋਠੀ ਜਿਹੜੀ ਬਣਾਈ ਗਈ ਸੀ, ਉਹ ਨਸ਼ੇ ਦੀ ਜਿਹੜੀ ਨਸ਼ੇ ਰਾਹੀਂ ਜਿਹੜੀ ਕਮਾਈ ਗਈ ਸੀ, ਉਹ ਕਮਾਈ ਨਾਲ ਬਣਾਈ ਗਈ ਸੀ। ਇਸ ਕਰਕੇ ਮੁਕੱਦਮਾ ਨੰਬਰ 40 2015 ਦਾ, ਜਿਹਦੇ 'ਚ ਰਜਨੀ ਬਾਲਾ ਕੋਲੋਂ 260 ਗ੍ਰਾਮ ਹੀਰੋਇਨ ਬਰਾਮਦ ਹੋਈ ਸੀ।
ਫਤਿਹਗੜ੍ਹ ਸਾਹਿਬ ਦੀ ਥਾਣਾ ਸਾਈਬਰ ਕ੍ਰਾਈਮ ਪੁਲਿਸ ਨੇ ਸਾਈਬਰ ਠੱਗ ਤੇ ਸ਼ਿਕੰਜਾ ਕੱਸਿਆ। ਪੁਲਿਸ ਨੇ ਮਾਸਟਰਮਾਈਂਡ ਅਕਬਰ ਅਲੀ ਨਾਮ ਦੇ ਠੱਗ ਨੂੰ ਕੇਰਲ ਤੋਂ ਗ੍ਰਿਫਤਾਰ ਕੀਤਾ, ਜਿਸ ਨੇ ਪਿੰਡ ਲੋਹਾਰੀ ਕਲਾਂ ਦੇ ਸ਼ਖਸ ਨੂੰ ਫਰਜ਼ੀ ਅੱਤਵਾਦੀ ਕੇਸ ਦੇ ਵਿੱਚ ਫਸਾਉਣ ਦੀ ਧਮਕੀ ਦੇ ਕੇ 30 ਲੱਖ ਰੁਪਏ ਦੀ ਠੱਗੀ ਮਾਰੀ ਸੀ। ਮਾਮਲੇ ਦੇ ਵਿੱਚ ਹੁਣ ਤੱਕ 4 ਮੁਲਜ਼ਮ ਗ੍ਰਿਫਤਾਰ ਕੀਤੇ ਗਏ ਨੇ, ਜਦਕਿ 3 ਹੋਰ ਮੁਲਜ਼ਮਾਂ ਦੀ ਭਾਲ ਲਗਾਤਾਰ ਜਾਰੀ ਹੈ।
ਇਹ ਜਿਹੜਾ ਨੈਕਸਸ ਹੈ, ਇਹ ਆਲ ਓਵਰ ਇੰਡੀਆ ਦੇ ਵਿੱਚ ਫੈਲਿਆ ਹੋਇਆ ਹੈ। ਇਹਦੇ ਜਿਹੜੇ ਦੋਸ਼ੀ, ਇਹਦੇ ਜਿਹੜੇ ਤਾਰ ਹੈ ਇਸ ਜਿਹੜੇ ਕ੍ਰਾਈਮ ਦੇ, ਉਹ ਨਾ ਸਿਰਫ ਪੰਜਾਬ ਦੇ ਵਿੱਚ, ਇਹਦੇ ਜਿਹੜੇ ਦੋਸ਼ੀ ਹੈ ਉਹ ਲੁਧਿਆਣੇ ਦੇ ਵੀ ਰਹਿਣ ਵਾਲੇ ਆ, ਉਹ ਆਪਣੇ ਕੀ ਕਹਿੰਦੇ ਦਿੱਲੀ ਦੇ ਵੀ ਰਹਿਣ ਵਾਲੇ ਆ, ਨੋਇਡਾ ਦੇ ਵੀ ਹੈਗੇ ਆ, ਬਿਹਾਰ ਦੇ ਵੀ ਆ। ਜਿੱਦਾਂ ਅੱਜ ਅਸੀਂ ਹੁਣ ਜਿਹੜਾ ਦੋਸ਼ੀ ਫੜ ਕੇ ਲਾਏ ਕੇਰਲ ਦੇ ਵੀ, ਤੇ ਇੱਕ ਵੱਡਾ ਇੰਡੀਆ ਲੈਵਲ ਦਾ ਇਹ ਨੈਕਸਸ ਹੈ।
ਕਪੂਰਥਲਾ 'ਚ ਫਸਲਾਂ ਤੇ ਬਾਰਿਸ਼ ਦੀ ਮਾਰ ਨਜ਼ਰ ਆਈ, ਜਿੱਥੇ ਕਿ ਪੰਜਾਬ ਤੇ ਹਿਮਾਚਲ ਦੇ ਵਿੱਚ ਹੋ ਰਹੀ ਬਾਰਿਸ਼ ਦੇ ਕਾਰਨ ਸਬਜ਼ੀਆਂ ਦੀਆਂ ਫਸਲਾਂ ਖਰਾਬ ਹੋ ਰਹੀਆਂ ਨੇ ਤੇ ਨਾਲ ਹੀ ਢੋਆ ਢੁਆਈ ਦੇ ਵਿੱਚ ਹੀ ਪਰੇਸ਼ਾਨੀ ਹੋ ਰਹੀ ਹੈ, ਜਿਸ ਦੇ ਕਾਰਨ ਸਬਜ਼ੀਆਂ ਦੀ ਮੰਗ ਵਧਣ ਦੇ ਕਾਰਨ ਭਾਅ ਲਗਾਤਾਰ ਵਧ ਰਹੇ ਨੇ, ਜਿਸ ਦਾ ਅਸਰ ਆਮ ਜਨਤਾ ਦੀ ਜੇਬ ਤੇ ਪੈ ਰਿਹਾ ਹੈ।
ਭਾਜੀ, ਜਿੱਦਾਂ ਹੁਣ ਹਰੀ ਸਬਜ਼ੀ ਆ, ਜਿਹੜੀ ਵੇਲਾਂ ਵਾਲੀ ਸਬਜ਼ੀ ਹੈਗੀ ਆ, ਜਿੱਦਾਂ ਹੁਣ ਬਰਸਾਤ ਪੈਂਦੀ ਆ ਤੇ ਪੈਲੀਆਂ ਵਿੱਚ ਜਾਣੀ ਕਿ ਆਮ ਹੀ ਪਾਣੀ ਖਲੋ ਜਾਂਦਾ ਵਾ ਤੇ ਤੜਾਈ ਜਿਹੜੀ ਹੁੰਦੀ ਆ ਮੁਸ਼ਕਲ ਹੋ ਜਾਂਦੀ ਜ਼ਿਮੀਂਦਾਰ ਨੂੰ ਵੀ। ਇਸ ਕਰਕੇ ਨਾ ਸਬਜ਼ੀ ਦਾ ਰੇਟ ਅਕਸਰ ਵੱਧਦਾ ਵਾ।
ਮਲੋਟ ਸ਼ਹਿਰ ਨੂੰ ਜਾਂਦੀ ਮੇਨ ਸੜਕ ਦੀ ਹਾਲਤ ਖਸਤਾ ਨਜ਼ਰ ਆ ਰਹੀ ਹੈ। ਆਵਾਜਾਈ ਪ੍ਰਭਾਵਿਤ ਹੋਣ ਦੇ ਕਾਰਨ ਸ਼ਹਿਰ ਦੇ ਲੋਕ ਪਰੇਸ਼ਾਨ ਨੇ। ਬਠਿੰਡਾ ਚੌਂਕ ਤੋਂ ਅਬੋਹਰ ਬਾਈਪਾਸ ਤੱਕ ਸੜਕ ਟੁੱਟੀ ਹੋਈ ਹੈ। ਕਈ ਥਾਵਾਂ ਤੇ ਵੱਡੇ ਵੱਡੇ ਖੱਡੇ ਪਏ ਹੋਏ ਨੇ। ਵਾਹਨ ਚਾਲਕ ਮੁਸ਼ਕਲਾਂ ਦਾ ਸਾਹਮਣਾ ਕਰ ਰਹੇ ਨੇ, ਜਿਸ ਤੇ ਕੈਬਨਿਟ ਮੰਤਰੀ ਡਾਕਟਰ ਬਲਜੀਤ ਕੌਰ ਨੇ ਕਿਹਾ ਕਿ ਜਲਦੀ ਸੜਕ ਦੀ ਮੁਰੰਮਤ ਕਰਵਾਈ ਜਾਵੇਗੀ।
ਸਾਡੇ ਪਿੰਡ ਮਲੋਟ ਆ ਜੀ, ਜਿਹੜੀ ਤਹਿਸੀਲ ਨੂੰ ਸੜਕ ਜਾਂਦੀ ਹੈ ਮੇਨ ਅਬੋਹਰ ਰੋਡ ਜੀ, ਉਹਦੇ ਉੱਪਰ ਬਹੁਤ ਜ਼ਿਆਦਾ ਖੱਡੇ ਹੈ ਜੀ। ਉਹਨਾਂ ਦੀ ਕੋਈ ਪੁੱਛ ਦੱਸ ਹੈ ਨਹੀਂ ਕਿ ਅੱਜ ਤੱਕ ਨਾ ਕੋਈ ਕਿਸੇ ਵੀ ਅਫਸਰ ਅਧਿਕਾਰੀ ਉੱਥੋਂ ਹੀ ਟੱਪਦੇ ਆ ਜੀ। ਤਹਿਸੀਲ ਰੋਡ ਹੈ, ਮੇਨ ਰੋਡ ਆ, ਰੋਜ਼ ਜਾਂਦੇ ਆ। ਤੇ ਆਹ ਜਿਹੜਾ ਬਾਈਪਾਸ ਬਣਿਆ, ਇਹਦੀ ਕੋਈ ਸਹੂਲਤ ਹੈ ਨਹੀਂ। ਜਿਹੜਾ ਮੇਨ ਹਾਈਵੇ ਹੈ ਇਹ ਆਪਣੇ ਸ਼ਹਿਰ ਦੇ ਵਿੱਚ ਹੀ ਹੈ, ਸਾਰੀਆਂ ਚੀਜ਼ਾਂ ਉਹਦੇ ਵਿੱਚ ਹੀ ਟੱਪ ਰਹੀਆਂ ਜੀ। ਹਜੇ ਤੱਕ ਜਿਹੜਾ ਬਾਈਪਾਸ ਬਣਿਆ ਉਹਦੀ ਕੋਈ ਸਹੂਲਤ ਨਹੀਂ ਹੋਈ, ਕੋਈ ਉਹਦੇ ਨਾਲ ਸੜਕ ਜੋੜੀ ਨਹੀਂ ਗਈ ਜੀ, ਹਜੇ ਤੱਕ ਨਾ ਹੀ ਕੋਈ ਜੋੜੀ ਹੈ। ਜਿਹੜੀਆਂ ਵੀ ਮੇਨ ਸੜਕਾਂ ਚਾਰ ਚੁਫੇਰੇ ਸਾਰੀਆਂ ਤੇ ਇੰਨੇ ਇੰਨੇ ਖੱਡੇ ਆ।
ਉਹਦਾ ਸੀਵਰੇਜ ਕਰਕੇ ਉਹ ਪੱਟਣੀ ਪੈ ਗਈ। ਸੀਵਰੇਜ ਵੀ ਬਹੁਤ ਵੱਡੀ ਜ਼ਰੂਰਤ ਸੀ। ਹੁਣ ਸੀਵਰੇਜ ਤੋਂ ਬਾਅਦ ਉਹਨੂੰ ਸੜਕ ਨੂੰ ਬਣਾਉਣਾ ਹੈ। ਮੈਂ ਪੂਰਾ ਐਸਟੀਮੇਟ ਬਣਵਾ ਕੇ ਮੈਂ ਫੰਡ ਵੀ ਲੈ ਕੇ ਆ ਰਹੀ ਹਾਂ ਔਰ ਜਿਹੜਾ ਪ੍ਰੋਸੀਜਰਲ ਟਾਈਮ ਹੈ ਉਹ ਤਾਂ ਲੱਗਣਾ ਹੀ ਹੈ, ਪਰ ਮੇਰੀ ਪੂਰੀ ਕੋਸ਼ਿਸ਼ ਹੈ ਵੀ ਛੇਤੀ ਤੋਂ ਛੇਤੀ ਇਹਨੂੰ ਸੜਕ ਨੂੰ ਸੋਹਣਾ ਵੀ ਬਣਾਵਾਂਗੇ ਔਰ ਇਸ ਤੋਂ ਇੱਕ ਨਵੀਂ ਦਿੱਖ ਵੀ ਦੇਵਾਂਗੇ ਸ਼ਹਿਰ ਦੇ ਵਿੱਚ।
ਸਿਹਤਮੰਦ ਪੰਜਾਬ ਦੇ ਲਈ ਸੂਬਾ ਸਰਕਾਰ ਨੇ ਇੱਕ ਹੋਰ ਵਿਸ਼ੇਸ਼ ਉਪਰਾਲਾ ਕੀਤਾ। ਦਿਲ ਦੇ ਮਰੀਜ਼ਾਂ ਨੂੰ ਮੁਫਤ ਦੇ ਵਿੱਚ ਇੰਜੈਕਸ਼ਨ ਲੱਗੇਗਾ, ਜੋ ਕਿ ਸਰਕਾਰੀ ਹਸਪਤਾਲਾਂ ਦੇ ਵਿੱਚ ਉਪਲਬਧ ਹੋਵੇਗਾ। ਬਾਜ਼ਾਰ ਦੇ ਵਿੱਚ ਇਸ ਇੰਜੈਕਸ਼ਨ ਦੀ ਕੀਮਤ 50,000 ਦੱਸੀ ਜਾ ਰਹੀ ਹੈ, ਜੋ ਕਿ ਆਮ ਲੋਕਾਂ ਦੀ ਪਹੁੰਚ ਤੋਂ ਬਾਹਰ ਹੁੰਦਾ ਸੀ, ਜਿਸ ਕਾਰਨ ਕਈ ਵਾਰ ਕੀਮਤੀ ਜਾਨਾਂ ਚਲੀਆਂ ਜਾਂਦੀਆਂ ਸਨ।
मैं सबको ये बताना चाहूँगी कि स्टेमी प्रोजेक्ट में जो सिविल हॉस्पिटल में हमारे टेनेक्टेप्लेस इंजेक्शन जो है वो अवेलेबल है, फ्रीली अवेलेबल है और जो इमरजेंसी मेडिकल ऑफिसर्स जितने हैं वो सबकी जो इस बारे में ट्रेनिंग भी हो चुकी कि कैसे देना है। इन केस किसी को भी स्ट्रॉन्ग छाती में बहुत सवियर दर्द जिसके साथ उसको स्वेटिंग होती है, पसीना आता है या बाईं साइड जो बाजू की दर्द होती है जो कि बहुत तेज़ और सवियर पियर्सिंग दर्द होती है, तो वो इमीडिएटली सिविल अस्पताल में 108 की सेवा लेके इमरजेंसी में पहुंचे। और ये जो इंजेक्शन है टेनेक्टिप्लेस, ये लाइफ सेविंग है।
ਦੇਖੋ ਜੀ, ਬਹੁਤ ਹੀ ਖੁਸ਼ੀ ਦੀ ਗੱਲ ਹੈ ਕਿ ਜਿਹੜੀ ਪੰਜਾਬ ਸਰਕਾਰ ਨੇ ਆ ਉਪਰਾਲਾ ਕੀਤਾ ਹੈ, ਜਿਹਦੇ ਰਾਹੀਂ ਬਾਕੀ ਜਿੰਨੇ ਵੀ ਸਾਡੇ ਹਾਰਟ ਦੇ ਪੇਸ਼ੈਂਟ ਜਿਹੜੇ ਸੀਗੇ, ਕਈ ਐਸੇ ਲੋਕ ਵੀ ਸੀ ਜਿਹੜਾ ਕਿ ਇੰਨਾ ਮਹਿੰਗਾ ਇੰਜੈਕਸ਼ਨ ਨਹੀਂ ਸੀ ਅਫੋਰਡ ਕਰ ਸਕਦੇ ਸੀਗੇ, ਤੇ ਕਈਆਂ ਦੇ ਨਾਲ ਮਤਲਬ ਇਸ ਇੰਜੈਕਸ਼ਨ ਦੇ ਨਾ ਲੱਗਣ ਕਾਰਨ ਤੇ ਆਪਣੀ ਜ਼ਿੰਦਗੀ ਤੋਂ ਵੀ ਹੱਥ ਧੋਣਾ ਪਿਆ ਸੀਗਾ। ਅੱਜ ਪੰਜਾਬ ਸਰਕਾਰ ਨੇ ਆਮ ਲੋਕਾਂ ਨੂੰ ਰਾਹਤ ਦਿੰਦੇ ਹੋਏ ਆਹ ਇੰਜੈਕਸ਼ਨ ਨੂੰ ਜਿਹੜਾ ਫ੍ਰੀ ਕੀਤਾ ਹੈ ਆਮ ਲੋਕਾਂ ਵਾਸਤੇ ਤੇ ਬਹੁਤ।
ਦੇਸ਼ ਭਰ ਦੇ ਵਿੱਚ ਪੰਛੀਆਂ ਦੀ ਸੰਖਿਆ ਲਗਾਤਾਰ ਘਟ ਰਹੀ ਹੈ, ਜਿਸ ਦੇ ਵਿੱਚ ਜ਼ਿਆਦਾ ਪ੍ਰਭਾਵ ਸ਼ਿਕਾਰੀ ਪੰਛੀਆਂ ਦੀ ਗਿਣਤੀ ਤੇ ਪੈ ਰਿਹਾ ਹੈ, ਜੋ ਦਰਖਤਾਂ ਦੀ ਕਮੀ, ਪਲਾਸਟਿਕ ਦੇ ਇਸਤੇਮਾਲ ਤੇ ਮੋਬਾਈਲ ਫੋਨਾਂ ਦੀ ਵੱਧ ਵਰਤੋਂ ਦੇ ਕਾਰਨ ਲਗਾਤਾਰ ਮੌਤ ਦੇ ਮੂੰਹ ਦੇ ਵਿੱਚ ਆ ਰਹੇ ਨੇ। PAU ਮੁਤਾਬਿਕ ਤੇਜ਼ੀ ਦੇ ਨਾਲ ਬਦਲ ਰਿਹਾ ਵਾਤਾਵਰਣ ਸ਼ਿਕਾਰੀ ਪੰਛੀਆਂ ਦੇ ਜੀਵਨ ਤੇ ਪ੍ਰਭਾਵ ਪਾ ਰਿਹਾ ਤੇ ਜੇ ਸਮਾਂ ਰਹਿੰਦਿਆਂ ਮਨੁੱਖ ਨੇ ਉਪਰਾਲੇ ਨਾ ਕੀਤੇ ਤਾਂ ਸ਼ਿਕਾਰੀ ਪੰਛੀਆਂ ਦੀ ਕਈ ਪ੍ਰਜਾਤੀਆਂ ਖਤਰੇ ਦੇ ਵਿੱਚ ਆ ਜਾਣਗੀਆਂ।
ਜੇ ਆਪਾਂ ਪੰਜਾਬ ਵਿੱਚ ਦੇਖੀਏ, ਤਕਰੀਬਨ 350 ਕਿਸਮਾਂ ਦੇ ਪ੍ਰਜਾਤੀਆਂ ਪੰਛੀਆਂ ਦੀਆਂ ਮਿਲਦੀਆਂ ਨੇ, ਪਰ ਜੇ ਆਪਾਂ ਇਹ ਪ੍ਰਜਾਤੀਆਂ ਦੀ ਸੰਖਿਆ ਦੇਖਦੇ ਹਾਂ ਤਾਂ ਆਪਾਂ ਨੂੰ ਲੱਗਦਾ ਕਿ ਇਹ ਬਹੁਤ ਵੱਡੇ ਜ਼ਿਆਦਾ ਨੰਬਰ ਆਫ ਸਪੀਸ਼ੀਜ਼ ਨੇ, ਪਰ ਐਕਚੁਅਲ ਦੇ ਵਿੱਚ ਇਹਨਾਂ ਦੇ ਵਿੱਚੋਂ ਮੈਜੋਰਟੀ ਸਪੀਸ਼ੀਜ਼ ਇਹੋ ਜਿਹੀਆਂ ਨੇ ਜਿਨ੍ਹਾਂ ਦੀ ਜਨਸੰਖਿਆ ਬਹੁਤ ਘੱਟ ਹੈ। ਉਹਨਾਂ ਦਾ ਮਤਲਬ ਹੈ ਕਿ ਉਹਨਾਂ ਦੀ ਪਾਪੂਲੇਸ਼ਨ ਅਬੰਡੈਂਸ ਬਹੁਤ ਘੱਟ ਹੈ। ਜਦੋਂ ਆਪਾਂ ਸਾਰੇ ਪੰਛੀਆਂ ਦੀ ਬਰਡ ਕਮਿਊਨਿਟੀ ਦੇਖਦੇ ਹਾਂ ਤਾਂ ਓਵਰਆਲ ਸਿਰਫ ਪਿਓਰਲੀ ਗ੍ਰੇਨੀਵੋਰਸ ਜਾਂ ਮੁੱਖ ਤੌਰ ਤੇ ਔਰ ਪੂਰਨ ਤੌਰ ਤੇ ਦਾਣਾ ਖਾਣ ਵਾਲੇ ਪੰਛੀ ਕਬੂਤਰ ਤੇ ਘੁੱਗੀਆਂ ਹੀ ਰਹਿ ਜਾਂਦੇ ਆ।
ਬਾਬਾ ਬਕਾਲਾ ਸਾਹਿਬ ਵਿਖੇ ਮੇਲਾ ਰੱਖੜ ਪੁੰਨਿਆਂ ਦੀਆਂ ਤਿਆਰੀਆਂ ਜ਼ੋਰਾਂ ਤੇ ਚੱਲ ਰਹੀਆਂ ਨੇ। ਡੀਸੀ ਅੰਮ੍ਰਿਤਸਰ ਸਾਕਸ਼ੀ ਸਾਹਨੀ ਬਾਬਾ ਬਕਾਲਾ ਸਾਹਿਬ ਨਤਮਸਤਕ ਹੋਏ ਤੇ ਪ੍ਰਬੰਧਕਾਂ ਦੇ ਨਾਲ ਬੈਠਕ ਕਰ ਸੰਗਤ ਦੀ ਸਹੂਲਤ ਲਈ ਕੀਤੇ ਜਾਣ ਵਾਲੇ ਪ੍ਰਬੰਧਾਂ ਦੀ ਜਾਣਕਾਰੀ ਸਾਂਝੀ ਕੀਤੀ। ਡੀਸੀ ਮੁਤਾਬਿਕ ਜ਼ਿਲ੍ਹਾ ਪ੍ਰਸ਼ਾਸਨ ਸੰਗਤ ਦੀ ਸੇਵਾ ਲਈ 24 ਘੰਟੇ ਹਾਜ਼ਰ ਰਹੇਗਾ ਤੇ ਸੰਗਤ ਨੂੰ ਕਿਸੇ ਵੀ ਕਿਸਮ ਦੀ ਪਰੇਸ਼ਾਨੀ ਨਹੀਂ ਆਉਣ ਦਿੱਤੀ ਜਾਵੇਗੀ।
ਕਿ ਜਿਹੜੇ ਇਹ 3 ਦਿਨ ਮੇਲਾ ਚੱਲਣਾ ਹੈਗਾ, ਉਹਦੇ ਵਿੱਚ ਪਬਲਿਕ ਨੂੰ ਜ਼ਰਾ ਜਿਹੀ ਵੀ ਕੋਈ ਵੀ ਛੋਟੀ ਜਿਹੀ ਵੀ ਸਮੱਸਿਆ ਨਾ ਆਵੇ, ਇਹਦੇ ਲਈ ਪ੍ਰੋਪਰ ਕੰਟਰੋਲ ਰੂਮ ਬਣੇਗਾ।
ਪ੍ਰੋਪਰ ਇੱਥੇ ਟ੍ਰੈਫਿਕ ਦੇ ਲਈ ਪ੍ਰੋਪਰ ਪੁਖਤਾ ਪ੍ਰਬੰਧ ਹੋਣਗੇ। ਸਿਕਿਉਰਿਟੀ ਪੱਖੋਂ ਇੱਕ ਕੰਟਰੋਲ ਰੂਮ ਬਣੇਗਾ, ਸੀਸੀਟੀਵੀ ਕੈਮਰਾ ਪ੍ਰੋਪਰ ਇੱਥੇ ਲੱਗਣਗੇ ਤਾਂ ਜੋ ਸੰਗਤ ਨੂੰ ਕੋਈ ਵੀ ਦਿੱਕਤ ਨਾ ਆਵੇ। ਸਫਾਈ ਦਾ ਪ੍ਰੋਪਰ ਪ੍ਰਬੰਧ ਹੋਵੇਗਾ। ਜਿਹੜੇ ਵੀ ਲੰਗਰ ਲੱਗਣੇ ਹੈ, ਉਹਨਾਂ ਦੀ ਵੀ ਪ੍ਰੋਪਰ ਉੱਥੇ ਸੇਫ ਤੇ ਹਾਈਜੀਨਿਕ ਖਾਣਾ ਉੱਥੇ ਪ੍ਰਸ਼ਾਦਾ ਜਿਹੜਾ ਹੈ ਉੱਥੇ ਮਿਲੇ, ਇਹਦਾ ਪ੍ਰੋਪਰ ਪ੍ਰਬੰਧ ਹੋਵੇਗਾ।
ਰੁਖ ਕਰਾਂਗੇ ਅਗਲੀ ਖਬਰ ਦਾ। ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਗੱਤਕਾ ਖੇਡਣ ਵਾਲੇ 4 ਸਾਲਾ ਬੱਚੇ ਨੂੰ ਸਨਮਾਨਿਤ ਕੀਤਾ ਹੈ। ਫਤਿਹ ਸਿੰਘ ਦੇਸ਼ ਹੀ ਨਹੀਂ ਬਲਕਿ ਵਿਦੇਸ਼ਾਂ ਦੇ ਵਿੱਚ ਵੀ ਆਪਣੇ ਗੱਤਕੇ ਦੇ ਜੌਹਰ ਵਿਖਾ ਚੁੱਕਿਆ ਹੈ। ਇਸ ਦੌਰਾਨ ਗਿਆਨੀ ਗੜਗੱਜ ਨੇ ਫਤਿਹ ਸਿੰਘ ਦੀ ਪ੍ਰਸ਼ੰਸਾ ਕਰਦਿਆਂ ਹੋਰ ਸਿੱਖ ਪਰਿਵਾਰਾਂ ਨੂੰ ਵੀ ਆਪਣੇ
ਫਿਰ ਬੰਬੇ।
ਬੰਬੇ ਨਾ
ਬੱਚਿਆਂ ਨੂੰ ਬਚਪਨ ਤੋਂ ਹੀ
ਕਿੰਨੀ ਉਮਰ ਭਾਜੀ?
ਵੀਡੀਓ ਚੱਲੀ ਤੇ ਯੂਰਪ ਵਾਲੀ ਨਾ ਫੈਡਰੇਸ਼ਨ ਆ WBB।
ਬਾਣੀ ਅਤੇ ਬਾਣੇ ਨਾਲ ਜੋੜਨ ਦੀ ਸਲਾਹ ਦਿੱਤੀ ਹੈ।
ਊੜਾ ਐੜਾ ਸਿੱਖਣਾ, ABC ਬਾਅਦ 'ਚ ਸਿੱਖੋ।
ਤੇ
ਫਿਰ ਬੰਬੇ।
ਬੰਬੇ ਨਾ ਵੀਡੀਓ ਚੱਲੀ ਤੇ ਯੂਰਪ ਵਾਲੀ ਨਾ ਫੈਡਰੇਸ਼ਨ ਆ WBB।
ਕਿੰਨੀ ਉਮਰ ਭਾਜੀ? ਊੜਾ ਐੜਾ ਸਿੱਖਣਾ, ABC ਬਾਅਦ 'ਚ ਸਿੱਖੋ।
ਮੋਹਾਲੀ ਦੇ ਪਿੰਡ ਝੁੱਗੀਆਂ ਦੇ ਰਹਿਣ ਵਾਲੇ ਰਜਿੰਦਰ ਸਿੰਘ, ਜਿਨ੍ਹਾਂ ਨੂੰ ਕਿਸੇ ਸਮੇਂ ਕਰੋੜਪਤੀ ਬਣਨ ਦੇ ਸੁਪਨੇ ਦਿਖਾਏ ਗਏ, ਪਰ ਅੱਜ ਸੜਕ ਕੰਢੇ ਨਾਨ ਵੈਜ ਦੀ ਰੇਹੜੀ ਲਗਾ ਕੇ ਘਰ ਦਾ ਗੁਜ਼ਾਰਾ ਚਲਾਉਣ ਦੇ ਲਈ ਮਜਬੂਰ ਨੇ। ਦਰਅਸਲ ਸਾਲ 2008 ਦੇ ਵਿੱਚ ਖਰੜ ਦੇ ਨਾਮੀ ਬਿਲਡਰ ਬਾਜਵਾ ਨੇ ਉਹਨਾਂ ਦੀ 2 ਏਕੜ ਜ਼ਮੀਨ ਦਾ 2 ਤੋਂ 3 ਕਰੋੜ ਦਾ ਸੌਦਾ ਕੀਤਾ ਤੇ ਕੁਝ ਲੱਖ ਰੁਪਏ ਬਿਆਨਾ ਵੀ ਦਿੱਤਾ। ਕੁਝ ਪਲਾਟ ਦੇਣ ਦਾ ਵਾਅਦਾ ਵੀ ਹੋਇਆ, ਪਰ ਨਾ ਪਲਾਟ ਮਿਲਿਆ ਤੇ ਨਾ ਹੀ ਪੈਸੇ ਮਿਲੇ।
ਇਸ ਕੰਮ ਦੀ। ਤੇ ਸਾਡਾ ਪਿੰਡ ਖਰੜ ਤਹਿਸੀਲ ਦੇ ਵਿੱਚ ਆਉਂਦਾ ਜੀ, ਝੁੰਗੀਆਂ ਪਿੰਡ ਹੈ ਤੇ ਖਰੜ MC ਵਿੱਚ ਵੀ ਸੀਗਾ। ਤੇ ਅਸੀਂ 2008-9 ਦੇ ਵਿੱਚ ਇੱਕ ਬਿਲਡਰਾਂ ਦੇ ਚੁੰਗਲ ਵਿੱਚ ਫਸ ਚੁੱਕੇ ਹਾਂ, ਬਾਜਵਾ ਡਿਵੈਲਪਰ।
ਹੂੰ ਹੂੰ
ਤੇ ਉਹਨੂੰ ਅਸੀਂ ਜ਼ਮੀਨਾਂ ਦੇ ਕੇ ਫਿਰ ਉਹਨੇ ਸਾਨੂੰ ਪੈਸੇ ਵੀ ਨਹੀਂ ਦਿੱਤੇ ਤੇ ਸਾਨੂੰ ਪਲਾਟ ਦੇ ਦਿੱਤੇ ਕੱਚੇ NDC ਬਣਾ ਕੇ ਕਿ ਤੁਸੀਂ ਪਲਾਟ ਲੈ ਲਓ, ਜ਼ਮੀਨਾਂ ਨਾ ਲਓ, ਪਲਾਟਾਂ ਦੇ ਰੇਟ ਬਹੁਤ ਜਲਦੀ ਵੱਧ ਜਾਂਦੇ ਆ।
ਹੂੰ।
ਤੇ ਦੂਜੀ ਗੱਲ, ਉਹਨੇ ਰਜਿਸਟਰੀਆਂ ਨਹੀਂ ਕਰਾਈਆਂ ਪਲਾਟਾਂ ਦੀਆਂ, ਸਾਨੂੰ ਗੱਲਾਂ ਵਿੱਚ ਲੈ ਲਿਆ। ਅਸੀਂ ਵੀ ਕਿਹਾ ਕਿ ਚਲੋ ਐਡਾ ਬੜਾ ਬਿਲਡਰ ਹੈ, ਸਾਨੂੰ ਕਹਿਣ ਲੱਗ ਗਿਆ ਐਵੇਂ ਭੱਜਦਾ ਨਹੀਂ ਉਰੇ ਹੀ ਹੈ। ਤੇ ਜ਼ਮੀਨਾਂ ਦੇ ਕੇ ਅਟੋਰਨੀਆਂ ਉਹਨੇ ਲੈ ਲਈਆਂ।
ਕਿੰਨੀ ਜ਼ਮੀਨ ਸੀ ਟੋਟਲ?
ਟੋਟਲ ਡੈਡੀ ਹੋਣੀ 4 ਭਰਾ ਹੈਗੇ ਆ, ਪੰਜ ਬੂਆ ਸੀਗੀਆਂ, ਇੱਕ ਦਾਦੀ ਜੀ। ਟੋਟਲ 10ਵਾਂ ਸ਼ੇਅਰ ਬਣਦਾ ਸੀ ਸਾਡਾ। ਤੇ ਸਾਰਿਆਂ ਨੂੰ 22 ਕਿੱਲੇ ਜ਼ਮੀਨ ਵਿੱਚੋਂ ਮਤਲਬ 2 ਕਿੱਲੇ ਤੋਂ ਉੱਪਰ ਥੋੜ੍ਹਾ ਜਿਹਾ ਰਕਬਾ ਬਣਦਾ।
ਹੂੰ ਹੂੰ। ਉਸ ਟਾਈਮ ਕਿੰਨੇ ਦੀ ਬਣਦੀ ਸੀ ਜੇ 2 ਕਿੱਲੇ ਆਉਂਦੇ ਸੀ?
ਉਸ ਟਾਈਮ 2 ਕਿੱਲੇ ਜਿਹੜੇ ਬਣਦੇ ਸੀ, ਲਗਭਗ ਮੰਨ ਕੇ ਚੱਲੋ 3 ਕਰੋੜ ਪਲੱਸ ਦਾ ਬਣਦੇ ਸੀ, 3.25 ਕਰੋੜ, 3.5 ਕਰੋੜ ਦੇ ਆਸ-ਪਾਸ ਦੇ ਬਣਦੇ ਸੀ। ਲੇਕਿਨ ਉਹਨੇ ਸਾਨੂੰ ਪਲਾਟ ਦੇ ਦਿੱਤੇ ਕਿ ਤੁਸੀਂ ਜ਼ਮੀਨ ਆਪਣਾ ਜ਼ਮੀਨ ਜਿੰਨੀ ਵਧੂਗੀ, ਜ਼ਮੀਨ ਤੋਂ ਜ਼ਿਆਦਾ ਰੇਟ ਪਲਾਟਾਂ ਦਾ ਵਧੇਗਾ। ਤੇ ਅਸੀਂ ਉਹਨਾਂ ਦੀ ਗੱਲਾਂ 'ਚ ਆ ਗਏ ਤੇ ਉਹਨੇ ਸਾਨੂੰ ਪਲਾਟ ਤਾਂ ਦਿਖਾ ਹੀ ਗਿਆ ਜ਼ਰੂਰ, ਲੇਕਿਨ ਐਨਡੀਸੀਆਂ ਬਣਵਾਤੀਆਂ, ਕੱਚੇ ਕਾਗਜ਼ ਜਿਹਨੂੰ ਕਹਿ ਦਿੰਦੇ, ਫੁੱਲ ਐਂਡ ਫਾਈਨਲ the agreement, ਔਰ ਸਾਨੂੰ ਰਜਿਸਟਰੀਆਂ ਨਹੀਂ ਕਰਾਈਆਂ।
ਅੱਛਾ,
ਸਾਨੂੰ ਇਹੀ ਕਿਹਾ ਮੈਂ ਕਰਾ ਦੂੰਗਾ, ਰਜਿਸਟਰੀ ਕਰਾ ਦੂੰਗਾ, ਤੇ ਨਾ ਪੈਸੇ ਮਿਲੇ ਨਾ ਪਲਾਟ ਮਿਲੇ। ਤੇ ਉੱਥੇ ਹੁਣ ਦੂਜੇ ਲੋਕਾਂ ਨੂੰ ਉਹਨੇ ਵੇਚ ਦਿੱਤੇ, ਕੋਠੀਆਂ ਬਣ ਗਈਆਂ।
ਤੇ ਤੁਸੀਂ ਆਪਣੇ ਹਿੱਸੇ ਦੀ ਜ਼ਮੀਨ ਉਹਨੂੰ ਦੇ ਦਿੱਤੀ ਮਤਲਬ ਵੇਚ ਕੇ?
ਹਾਂਜੀ, ਬਿਲਕੁਲ। ਵੇਚੀ ਕਾਹਨੂੰ ਹੈ ਜੀ? ਵੇਚੀ ਤਾਂ ਉਹਨੂੰ ਕਹਿੰਦੇ ਕਿ ਕੁਝ ਮਿਲੇ ਸਾਨੂੰ, ਮੁੱਲ ਮਿਲੇ, ਪੈਸੇ ਮਿਲੇ ਹੀ ਨਹੀਂ।
ਕੁਛ ਮਿਲੇ ਨਹੀਂ ਪੈਸੇ? ਇੱਕ ਵੀ ਪੈਸਾ ਨਹੀਂ?
ਹਾਂ, ਸ਼ੁਰੂਆਤ ਵਿੱਚ ਜੋ ਮਿਲ ਗਿਆ ਮਾੜਾ ਮੋਟਾ ਬਿਆਨਾ, ਜਾਂ ਬਿਆਨਾ ਉਸ ਟਾਈਮ ਕਹਿੰਦੇ ਸੀ ਕਿ 1.5 ਕਰੋੜ ਦੇ ਹਿਸਾਬ ਨਾਲ ਜੋ ਬਣਦਾ ਜੀ 5-4 ਲੱਖ ਰੁਪਏ, ਬਸ ਐਂ ਦੇ ਦੇ ਕੇ ਉਹਨੇ ਲੈ ਲਈਆਂ ਜ਼ਮੀਨਾਂ ਤੇ ਨਾਲ ਦੀ ਨਾਲ ਕਬਜ਼ਾ, ਨਾਲ ਦੀ ਨਾਲ ਕਬਜ਼ਾ ਲੈ ਕੇ ਨਾਲ ਦੀ ਨਾਲ ਪਲਾਟ ਕੱਟ ਕੇ ਲੋਕਾਂ ਨੂੰ ਵੇਚੀ ਗਏ।
ਕਿੰਨੇ ਕੁ ਲੱਖ ਮਿਲੇ ਸੀ ਬਿਆਨਾ? ਉਹ ਦੇ ਦਿੱਤੇ।
ਸਾਨੂੰ ਕਿਹਾ ਕਿ ਤੁਹਾਡੇ ਮੈਂ ਛੱਡ ਦੂੰਗਾ ਪਲਾਟ, ਬਸ ਇਹ ਸਾਡੇ ਨਾਲ ਭਾਣਾ ਵਰਤਿਆ ਜੀ।
ਤੁਸੀਂ ਕੋਰਟ ਕਾਟ ਨਹੀਂ ਗਏ ਕਿਤੇ?
ਕੋਰਟ ਹਜੇ ਤਾਂ ਨਹੀਂ ਗਏ ਕਿ ਉਹ ਭਰਮਾਈ ਜਾਂਦਾ, ਇੰਨੇ ਸਾਲਾਂ ਦਾ ਗੋਲੀ ਦਿੰਦਾ ਆ ਰਿਹਾ, ਜਾਂਦੇ ਬਹੁਤ ਗੇੜੇ ਲਾਏ ਐ, ਬੇਅੰਤ ਲੱਖਾਂ ਹੀ ਗੇੜੇ ਲਾ ਚੁੱਕੇ ਆ। ਮੈਂ ਗੱਲਾਂ ਮਿੱਠੀਆਂ ਕਰਦਾ ਸੀ, ਹੁਣ ਤਾਂ ਹੈ ਹੀ ਜੇਲ੍ਹ 'ਚ ਹੈ ਜੀ। ਤੇ ਐ ਅਸੀਂ ਭੁਗਤ ਰਹੇ ਹਾਂ। ਇਹ ਤਾਂ ਹੁਣੇ ਹੀ ਜੀ, ਹੁਣ 3-4 ਸਾਲਾਂ ਤੋਂ ਮੈਂ ਬਹੁਤ ਜ਼ਿਆਦਾ ਪਰੇਸ਼ਾਨ ਸੀਗਾ, ਕਾਰੋਬਾਰ ਕੋਈ ਹੈ ਨਹੀਂ ਸੀ, ਨੌਕਰੀ ਮਿਲਦੀ ਨਹੀਂ ਸੀ ਤੇ ਬੜਾ ਪੈਦਲ ਘੁੰਮਿਆ ਜੀ ਨੌਕਰੀ ਵਾਸਤੇ ਵੀ। ਤੇ ਕੋਰਟ ਹਜੇ ਕਰਿਆ ਨਹੀਂ,
ਤੇ ਕੋਰਟ ਕਾਟ ਕੁਛ ਨਹੀਂ ਕੇਸ ਕੀਤਾ ਵੀ ਜ਼ਮੀਨਾਂ 'ਤੇ? ਹੂੰ ਹੂੰ
ਹਜੇ ਕੋਰਟ ਕੇਸ ਵੀ ਜਿਹੜੇ 2-3 ਪਲਾਟਾਂ ਦੀ ਰਜਿਸਟਰੀਆਂ ਕਰਾਈਆਂ ਸੀ, ਉਹ ਵੀ ਬਾਜਵੇ ਨੇ ਅੱਗੇ ਵੇਚੇ ਹੋਏ ਐ, ਉਹਨਾਂ ਦੇ ਕੋਰਟ ਕੇਸ ਭੁਗਤ ਰਹੇ ਹੈ।
ਹੂੰ
ਤੇ ਆਪ ਲਈ ਹੁਣ ਵਕੀਲਾਂ ਨੂੰ ਫੀਸਾਂ ਬਹੁਤ ਜ਼ਿਆਦਾ ਹੈ ਤੇ ਆਪਣੇ ਕੋਲ ਸਾਧਨ ਹੈ ਨਹੀਂ ਹੁਣ ਪੈਸੇ ਦੇਣ ਲਈ।
ਹੂੰ ਹੂੰ।
ਵਕੀਲ ਨੂੰ ਵੀ ਕਿਵੇਂ ਕਰੀਏ, ਵਕੀਲ ਤਾਂ ਲੱਖਾਂ ਰੁਪਏ ਫੀਸ ਮੰਗਦਾ ਤੇ ਉਹਦੇ ਬਾਅਦ ਮੁਨਸ਼ੀ ਦਾ ਖਰਚਾ, ਕੇਸ ਨੂੰ ਟਾਈਪਿੰਗ ਕਰਨ ਦਾ ਖਰਚਾ, ਬੇਅੰਤ ਖਰਚੇ ਹੈ।
ਤੇ ਜਦੋਂ ਸ਼ੁਰੂ ਕੀਤਾ ਨੌਨ ਵੈਜ ਦਾ ਕੰਮ, ਕਿੰਨੀ ਦਿਹਾੜੀ ਰੋਜ਼ ਦੀ ਬਣ ਜਾਂਦੀ ਹੈ?
ਇਹਦੇ 'ਚ ਜੀ 1000-1200 ਰੁਪਏ ਬਣ ਜਾਂਦਾ ਐਵਰੇਜ, ਬਸ ਐਂ ਕੰਮ ਚੱਲਦਾ ਜੀ।
ਬਣ ਜਾਂਦਾ ਐ ਕੰਮ ਚੱਲਦਾ।
ਜੀ,
ਤੇ ਤੁਸੀਂ ਕਿੰਨੇ ਵਜੇ ਆ ਜਾਂਦੇ ਹੋ ਇੱਥੇ
ਮੈਂ 1:30 ਵਜੇ ਆਉਂਦਾ ਜੀ।
ਤੇ ਕਿੰਨੇ ਵਜੇ ਚਲੇ ਜਾਂਦੇ ਹੋ?
ਬਸ ਹੁਣ ਤਿਆਰੀ ਹੈ, ਹੁਣ ਖਤਮ ਹੋ ਗਿਆ ਜੀ ਸਮਾਨ, ਥੋੜ੍ਹਾ ਥੋੜ੍ਹਾ ਸਮਾਨ ਲਿਆਈਦਾ ਹੈ ਕਿ ਹਜੇ ਮੈਂ ਖਰਚਾ ਝੱਲ ਵੀ ਨਹੀਂ ਸਕਦਾ।
ਰੁਖ ਕਰਾਂਗੇ ਅਗਲੀ ਖਬਰ ਦਾ। ਨਹੀਂ ਰਹੇ ਅਮਰੀਕੀ ਰੈਸਲਰ ਹਲਕ ਹੋਗਨ, 71 ਸਾਲ ਦੀ ਉਮਰ ਦੇ ਵਿੱਚ ਉਹਨਾਂ ਨੇ ਆਖਰੀ ਸਾਹ ਲਏ ਨੇ। ਦਿਲ ਦਾ ਦੌਰਾ ਪੈਣ ਦੇ ਨਾਲ ਉਹਨਾਂ ਦੀ ਮੌਤ ਹੋਈ ਹੈ। ਫਲੋਰੀਡਾ ਵਾਲੇ ਘਰ ਦੇ ਵਿੱਚ ਮੌਤ ਹੋਈ ਹੈ। WWE wrestler ਰਹਿ ਚੁੱਕੇ ਨੇ ਹਲਕ ਹੋਗਨ, 6 ਵਾਰ ਦਰਅਸਲ WWE champion ਰਹੇ ਨੇ। ਤੇ ਇਸ ਵੇਲੇ ਇਹ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ ਕਿ ਅਮਰੀਕੀ ਰੈਸਲਰ ਹਲਕ ਹੋਗਨ ਦਾ ਦੇਹਾਂਤ ਹੋ ਗਿਆ, ਜਿਨ੍ਹਾਂ ਦੀਆਂ ਤੁਹਾਨੂੰ ਅਸੀਂ ਫਾਈਲ ਤਸਵੀਰਾਂ ਵੀ ਵਿਖਾ ਰਹੇ ਹਾਂ। 71 ਸਾਲ ਦੀ ਉਮਰ ਦੇ ਵਿੱਚ ਦਰਅਸਲ ਇਹਨਾਂ ਦਾ ਦੇਹਾਂਤ ਹੋਇਆ। ਜੋ ਵਜ੍ਹਾ ਦੱਸੀ ਜਾ ਰਹੀ ਹੈ ਕਿ ਅਚਾਨਕ ਦਿਲ ਦਾ ਦੌਰਾ ਪਿਆ। ਦਿਲ ਦਾ ਦੌਰਾ ਪੈਣ ਦੇ ਕਾਰਨ ਉਹਨਾਂ ਦੀ ਜਾਨ ਚਲੀ ਗਈ। ਫਲੋਰੀਡਾ ਵਾਲੇ ਘਰ ਦੇ ਵਿੱਚ ਉਹਨਾਂ ਦੀ ਮੌਤ ਹੋਈ ਹੈ। WWE wrestler ਰਹਿ ਚੁੱਕੇ ਨੇ ਹਲਕ ਹੋਗਨ। 6 ਵਾਰ ਦਰਅਸਲ WWE champion ਰਹੇ ਨੇ ਤੇ ਇਸ ਵੇਲੇ ਇਹ ਮੰਦਭਾਗੀ ਖਬਰ ਸਾਹਮਣੇ ਆ ਰਹੀ ਕਿ 71 ਸਾਲ ਦੀ ਉਮਰ ਦੇ ਵਿੱਚ ਅਮਰੀਕੀ ਰੈਸਲਰ ਹਲਕ ਹੋਗਨ ਦਾ ਦੇਹਾਂਤ ਹੋ ਗਿਆ।